Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਡੋਨਲਡ ਟਰੰਪ ਤੇ ਮਾਰਕ ਕਾਰਨੀ ਦੀ ਮੀਟਿੰਗ ਜਲਦੀ ਹੋ ਰਹੀ ਹੈ। ਦੂਜੀ ਗੱਲਬਾਤ ਖਸਰੇ ਦੀ ਵੈਕਸੀਨ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੀਜੀ ਗੱਲਬਾਤ ਵੈਨਕੂਵਰ ਦੇ ਵਿੱਚ ਜਿਹੜਾ ਉਹ ਫਿਲੀਪੀਨੋ ਕਮਿਊਨਿਟੀ ਦਾ ਫੈਸਟੀਵਲ ਸੀ, ਉਹਦੇ ਤੋਂ ਬਾਅਦ ਇਵੈਂਟਸ ਬਾਰੇ ਹੁਣ ਚਿੰਤਾ ਹੋ ਰਹੀ ਹੈ। ਅਗਲੀ ਗੱਲਬਾਤ ਕਰਨੀ ਹੈ ਕਿ ਬੀਸੀ ਪ੍ਰਦੂਸ਼ਣ ਘਟਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ, ਜਿਹੜੀ ਡੈਡਲਾਈਨ ਸੀ ਉਹਦੇ ਤੱਕ ਲੱਗਦਾ ਨਹੀਂ ਪੂਰਾ ਹੋਣਾ। ਤੇ ਆਖਰ ਦੇ ਵਿੱਚ ਜਿਹੜੀ ਵੋਟਾਂ ਦੇ ਬਾਰੇ ਕੈਨੇਡਾ ਦੇ ਵਿੱਚ ਉੱਨੀ ਪੁਆਇੰਟ ਪੰਜ ਮਿਲੀਅਨ ਲੋਕਾਂ ਨੇ ਵੋਟ ਪਾਈ ਹੈ, ਇਹਦੇ ਬਾਰੇ ਵੀ ਗੱਲਬਾਤ ਤੁਹਾਡੇ ਨਾਲ ਕਰਨੀ। ਸਭ ਤੋਂ ਪਹਿਲੀ ਗੱਲਬਾਤ ਮਾਰਕ ਕਾਰਨੀ ਦੀ ਵਿਜ਼ਿਟ ਜਿਹੜੀ ਆ ਉਹ ਜਲਦੀ ਹੋ ਸਕਦੀ ਆ ਟਰੰਪ ਦੇ ਨਾਲ, ਤੇ ਇਹ ਦੱਸਿਆ ਜਾ ਰਿਹਾ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੱਜ ਕਿਹਾ ਕਿ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਜਲਦੀ ਵਾਈਟ ਹਾਊਸ ਆਉਣਗੇ ਤੇ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਗੱਲਬਾਤ ਕਰਨਗੇ ਟ੍ਰੇਡ ਦੇ ਉੱਤੇ ਜਾਂ ਦੂਜੇ ਇਸ਼ੂਜ਼ ਦੇ ਉੱਤੇ। ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਰਾਸ਼ਟਰਪਤੀ ਟਰੰਪ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਬਿਆਨ ਦਿੱਤੇ ਸੀ ਇਕਵੰਜਵੀਂ ਸਟੇਟ ਵਾਲਾ ਤੇ ਜਸਟਿਨ ਟਰੂਡੋ ਨੂੰ ਗਵਰਨਰ ਕਿਹਾ ਸੀ, ਇਹ ਗੱਲ ਬਣਦੀ ਬਣਦੀ ਹੁਣ ਥੋੜ੍ਹੀ ਜਿਹੀ ਠੀਕ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਦੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਆ, ਕੈਨੇਡਾ ਦੇ ਜਿੱਤੇ ਆ, ਉਹਨਾਂ ਨੇ ਹਾਲੇ ਬਣਨਾ ਉਹ, ਪਰ ਇਹਨਾਂ ਨੂੰ ਬਹੁਮਤ ਮਿਲਿਆ ਆ। ਤੇ ਉਹ ਸਾਰੇ ਕੁਛ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਅਮਰੀਕਾ ਦੇ ਉੱਤੇ ਚਾਹੇ ਉਹ ਸਾਡਾ ਜਿਹੜੀ ਟ੍ਰੇਡ ਆ ਜਾਂ ਮਿਲਟਰੀ ਆ, ਅਸੀਂ ਘੱਟ ਡਿਪੈਂਡ ਕਰਾਂਗੇ, ਉਹਨਾਂ ਦੇ ਉੱਤੇ ਅਸੀਂ ਨਿਰਭਰਤਾ ਘਟਾਉਣੀ ਹੈ ਅਮਰੀਕਾ ਦੇ ਉੱਤੇ, ਹੋਰ ਪਾਸੇ ਜਿਹੜੇ ਅਸੀਂ ਖੋਲ੍ਹਾਂਗੇ, ਕੁਦਰਤੀ ਹੈ ਹੋਰ ਪਾਸੇ ਖੋਲ੍ਹਣਗੇ ਵੀ। ਸੋ ਦੂਜਾ ਇਹਨਾਂ ਨੇ ਆਪਣੇ ਆਪ ਨੂੰ ਬਹੁਤ ਸਟਰੋਂਗਲੀ ਪ੍ਰੈਜ਼ੈਂਟ ਕੀਤਾ ਸੀ ਤੇ ਹੁਣ ਰਾਸ਼ਟਰਪਤੀ ਟਰੰਪ ਥੋੜ੍ਹੇ ਜਿਹੇ ਲੱਗਦਾ ਕੈਨੇਡਾ ਦੇ ਨਾਲ ਨਰਮ ਹੋਏ ਆ। ਉਹਨਾਂ ਨੇ ਜਿਹੜੀ ਹੁਣ ਗੱਲ ਕਹੀ ਹੈ ਕਿ ਮਾਰਕ ਕਾਰਨੀ ਨੂੰ ਇੱਕ ਨਾਈਸ ਗਾਏ ਕਿਹਾ, ਤੇ ਇਹਦਾ ਮਤਲਬ ਇਹ ਆ ਵੀ ਉਹ ਖੁਸ਼ ਨੇ ਜਾਂ ਇਹਨਾਂ ਦੇ ਨਾਲ ਉਹਨਾਂ ਦੀ ਬਣਦੀ ਆ, ਇਹਨਾਂ ਨੂੰ ਉਸ ਤਰੀਕੇ ਦੇ ਨਾਲ ਨਹੀਂ ਰਹਿ ਰਹੇ। ਤੇ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਦੀ ਦੋਹਾਂ ਦੀ ਮੀਟਿੰਗ ਹੋਊਗੀ ਤਾਂ ਉਹਦੇ ਤੋਂ ਬਾਅਦ ਪਤਾ ਲੱਗੂਗਾ। ਅਸੀਂ ਜਾਣਦੇ ਹਾਂ ਕਿ ਕੈਨੇਡਾ ਅਮਰੀਕਾ ਦੇ ਵਿੱਚ ਜਿਹੜੀ ਟ੍ਰੇਡ ਵਾਰ ਆ ਉਹ ਲਗਾਤਾਰ ਚੱਲ ਰਹੀ ਹੈ। ਦੋਵੇਂ ਦੇਸ਼ ਇਸ ਵੇਲੇ ਬਹੁਤ ਵੱਡੀ ਇੱਕ ਵਪਾਰਕ ਜੰਗ ਦੇ ਵਿੱਚ ਉਲਝੇ ਆ। ਹਾਈ ਟੈਰਿਫ ਜਿਹੜੇ ਐਕਸਟਰਾ ਟੈਕਸ ਲਾਏ ਆ ਕਾਰਾਂ ਦੇ ਉੱਤੇ, ਸਟੀਲ ਦੇ ਉੱਤੇ, ਫੂਡ ਦੇ ਉੱਤੇ ਤੇ ਹੋਰ ਸਮਾਨ ਦੇ ਉੱਤੇ। ਰਾਸ਼ਟਰਪਤੀ ਟਰੰਪ ਜਿਹੜੇ ਨੇ ਉਹ ਕੈਨੇਡਾ ਦੇ ਬਾਰੇ ਪਹਿਲਾਂ ਵੀ ਜੋਕ ਕਰ ਚੁੱਕੇ ਆ ਕਿ ਇਹ ਅਮਰੀਕਾ ਦੀ ਸਟੇਟ ਆ ਤੇ ਪੀਐਮ ਟਰੂਡੋ ਨੂੰ ਗਵਰਨਰ ਕਹਿ ਚੁੱਕੇ ਆ। ਇਹ ਸਾਰੀ ਟੈਨਸ਼ਨ ਉਹਨੇ ਹੋਰ ਵਧਾਈ ਸੀ। ਜਿਹੜੇ ਆਪਾਂ ਜਾਣਦੇ ਹਾਂ, ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ, ਮਾਰਕ ਕਾਰਨੀ ਦੀ ਥਿਊਰੀ ਇਹ ਆ ਕਿ ਕੈਨੇਡਾ ਜ਼ਿਆਦਾ ਆਤਮ ਨਿਰਭਰ ਹੋਵੇ। ਜਿਹੜੇ ਇਹਨਾਂ ਦੀ ਇਲੈਕਸ਼ਨ ਦੇ ਦੌਰਾਨ ਮਾਰਕ ਕਾਰਨੀ ਨੇ ਵਾਅਦਾ ਕੀਤਾ ਕਿ ਕੈਨੇਡਾ ਦੀ ਇਕਨੋਮਿਕ ਡਿਪੈਂਡੈਂਸ, ਜਿਹੜੀ ਆਰਥਿਕ ਨਿਰਭਰਤਾ ਅਮਰੀਕਾ ਦੇ ਉੱਤੇ ਆ, ਚਾਹੇ ਟ੍ਰੇਡ ਆ ਜਾਂ ਦੂਜਾ ਚੀਜ਼ ਆ, ਉਹਨੂੰ ਘਟਾਇਆ ਜਾਊਗਾ ਤੇ ਦੂਜੇ ਦੇਸ਼ਾਂ ਦੇ ਨਾਲ ਉਹ ਕਹਿੰਦੇ ਅਸੀਂ ਟ੍ਰੇਡ ਖੋਲਾਂਗੇ। ਦੋਵੇਂ ਲੀਡਰ ਜਿਹੜੇ ਇਹ ਇਹਦੇ ਲਈ ਸਹਿਮਤ ਹੋਏ ਨੇ। ਟਰੰਪ ਤੇ ਕਾਰਨੀ ਦੋਵੇਂ ਜਿਹੜੇ Canada U S Mexico agreement ਆ, ਉਹਨੂੰ ਇੱਦਾਂ ਕਹਿ ਲਓ ਕਿ ਉਹਨੂੰ ਰਿਵਾਈਜ਼ ਕਰਨਗੇ ਕਰੰਟ ਇਸ਼ੂਜ਼ ਨੂੰ ਵਿੱਚ ਪਾ ਕੇ। ਤੇ ਉਹ ਦੂਜਾ ਐਕਸਪਰਟ ਇਹ ਵੀ ਕਹਿੰਦੇ ਆ ਕਿ ਮੀਟਿੰਗ ਬਹੁਤ ਕੇਅਰਫੁਲ ਹੋਣੀ ਚਾਹੀਦੀ ਆ, ਬਹੁਤ ਬਚਾਅ ਦੇ ਨਾਲ ਜਾਣਾ ਚਾਹੀਦਾ, ਕਿਉਂਕਿ ਜਿਹੜੀ ਉਹਦੀ ਜਨਤਕ ਤੌਰ ਦੇ ਉੱਤੇ ਸ਼ਰਮਿੰਦਗੀ ਦਾ ਸਾਹਮਣਾ ਯੂਕਰੇਨ ਦੇ ਰਾਸ਼ਟਰਪਤੀ ਨੂੰ ਕਰਨਾ ਪਿਆ ਸੀ ਟਰੰਪ ਦੀ ਵਿਜ਼ਿਟ ਦੇ ਸਾਹਮਣੇ ਵੀ, ਕਿਤੇ ਇੱਦਾਂ ਨਾ ਹੋਵੇ। ਬਹੁਤ ਇੱਕ ਮੰਦਭਾਗੀ ਘਟਨਾ ਸੀ, ਕਦੇ ਇਸ ਪੱਧਰ ਦੇ ਲੀਡਰ ਇੱਦਾਂ ਮਿਹਣੋ ਮਿਹਣੀ ਮੀਡੀਆ ਦੇ ਸਾਹਮਣੇ ਨਹੀਂ ਸੀ ਹੋਏ। ਤੇ ਹੁਣ ਕਿਹਾ ਜਾ ਰਿਹਾ ਵੀ ਹੈ ਤੇ ਕੈਨੇਡਾ ਵੀ ਚਲੋ ਬਹੁਤ ਵੱਡਾ ਦੇਸ਼ ਤਾਂ ਹੈ ਨਹੀਂ ਅਮਰੀਕਾ ਦੇ ਸਾਹਮਣੇ, ਤੇ ਇਕਨੋਮੀ ਕੁਛ ਨਹੀਂ ਇਹਦੀ, ਵੀ ਉਹ ਕੰਮ ਨਾ ਹੋਵੇ ਉੱਥੇ ਜਾ ਕੇ। ਇਸ ਗੱਲ ਤੋਂ ਵੀ ਲੋਕ ਥੋੜ੍ਹੇ ਜਿਹੇ ਚਿੰਤਤ ਨੇ। ਸੋ ਜਿਹੜੀਆਂ ਇਸ ਵੇਲੇ ਜਿਹੜੀ ਸਟ੍ਰੈਟਜੀ ਆ, ਉਹ ਇਹ ਦੱਸੀ ਜਾ ਰਹੀ ਆ ਕਿ ਇਹਨਾਂ ਨੂੰ ਕੈਜੂਅਲ ਪ੍ਰਾਈਵੇਟ ਸੈਟਿੰਗ, ਜਿਹਦਾ ਮਾਰੇ ਲੋਗੋ ਆ, ਉੱਥੇ ਅਵੋਇਡ ਕਰਨਾ ਚਾਹੀਦਾ। ਜਿਹੜੀ ਮੀਟਿੰਗ ਆ ਉਹ ਫਾਰਮਲ ਹੋਵੇ ਤੇ ਉਹ ਸਟ੍ਰੈਟਜਿਕ ਹੋਵੇ। ਸੋ ਟੈਰਿਫ ਬਹੁਤ ਜ਼ਿਆਦਾ ਆ, ਅਮਰੀਕਾ ਨੇ ਪੱਚੀ ਪਰਸੈਂਟ ਟੈਰਿਫ ਆਪਾਂ ਜਾਣਦੇ ਹਾਂ ਕਿ ਬਹੁਤੀਆਂ ਚੀਜ਼ਾਂ ਦੇ ਉੱਤੇ ਲਾਏ ਆ, ਤੇ ਜਿਹੜਾ ਐਨਰਜੀ ਦੇ ਉੱਤੇ ਜਾਂ ਦੂਜੀਆਂ ਤੀਜਿਆਂ ਦੇ ਉੱਤੇ ਉੱਧਰਲੇ ਪਾਸੇ ਵੀ ਲੱਗ ਰਹੇ ਆ। ਕੈਨੇਡਾ ਹਿੱਟ ਬੈਕ ਕਰ ਰਿਹਾ ਆਪਣੇ ਟੈਰਿਫਸ ਦੇ ਨਾਲ। ਇਹਨਾਂ ਨੇ ਰਿਸਪੌਂਡ ਕੀਤਾ ਸੱਠ ਮਿਲੀਅਨ ਡਾਲਰ ਦੇ ਜਿਹੜੀਆਂ ਸਮਾਨ ਆ, ਜਿਹਦੇ 'ਚ ਜੂਸ, ਕਾਸਮੈਟਿਕਸ ਜਾਂ ਕੱਪੜੇ ਆ, ਉਹ ਆਉਂਦੇ ਆ। ਮਾਰਕ ਕਾਰਨੀ ਇਹ ਵੀ ਦੇਖ ਰਹੇ ਆ ਕਿ ਇੱਕ ਨਵਾਂ ਯੁੱਗ ਆ ਰਿਹਾ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਮੇਰੀ ਵਿਕ ਜਿਹੜੀ ਉਹਨਾਂ ਦੀ ਵਿਕਟਰੀ ਸਪੀਚ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਕੈਨੇਡਾ ਅਮਰੀਕਾ ਦੇ ਟ੍ਰੇਡ ਰਿਲੇਸ਼ਨਸ਼ਿਪ ਸੀਗੇ ਉਹ ਖਤਮ ਹੋ ਗਏ ਆ ਤੇ ਹੁਣ ਕੈਨੇਡਾ ਜਿਹੜਾ ਇਹ ਪਹਿਲਾਂ ਨਾਲੋਂ ਵਧੀਆ ਬਣ ਰਿਹਾ, ਇਹ ਆਰਥਿਕ ਰੂਪ ਦੇ ਵਿੱਚ ਆਤਮ ਨਿਰਭਰ ਹੋ ਰਿਹਾ ਆ। ਅਗਲੀ ਗੱਲਬਾਤ ਦੋਸਤੋ ਮੀਜ਼ਲਸ ਬਾਰੇ ਆ, ਖਸਰੇ ਬਾਰੇ ਆ। ਖਸਰਾ ਜਿਹੜਾ ਕਿ ਪੂਰੀ ਤਰ੍ਹਾਂ ਐਲੀਮੀਨੇਟ ਕਰ ਦਿੱਤਾ ਗਿਆ ਸੀ ਨਾਰਥ ਅਮਰੀਕਾ ਦੇ ਵਿੱਚੋਂ, ਇਹਦੇ ਕੇਸ ਦੁਬਾਰਾ ਆਉਣੇ ਸ਼ੁਰੂ ਹੋ ਗਏ ਆ ਔਰ ਇਹਨਾਂ ਕੇਸਿਸ ਦੇ ਵਿੱਚ ਕੁਝ ਮੌਤਾਂ ਵੀ ਹੋਈਆਂ ਆ। ਹਾਲਾਂਕਿ ਇੰਨੀ ਕੋਈ ਖਤਰੇ ਵਾਲੀ ਗੱਲ ਜਾਂ ਇੰਨੀ ਫੈਲਣ ਵਾਲੀ ਗੱਲ ਇਹ ਨਹੀਂ ਆ, ਪਰ ਫੇਰ ਵੀ ਇਹਦੇ ਬਾਰੇ ਚਿੰਤਾ ਆ ਲੋਕਾਂ ਦੇ ਵਿੱਚ ਤੇ ਲੋਕ ਜਾਣਨਾ ਚਾਹੁੰਦੇ ਵੀ ਕੀ ਕਰਨਾ ਚਾਹੀਦਾ ਇਹਦੇ ਵੱਲ। ਇਹਦੀ ਹੁਣ ਤਿੰਨ ਡੋਜ਼ ਲੱਗਦੀਆਂ, ਜਿਹੜੇ ਬੂਸਟਰ ਨੇ ਤਿੰਨ ਨੇ। ਤੇ ਹੁਣ ਜਿਹੜੀ ਅੱਜ ਖਬਰ ਆ ਰਹੀ ਆ ਉਹਦੇ ਚ ਇਹਨਾਂ ਨੇ ਇਹ ਦੱਸਿਆ, ਐਮ ਐਮ ਆਰ ਇਹਨੂੰ ਕਹਿੰਦੇ ਆ ਵੈਕਸੀਨ ਜਿਹੜੀ ਆ, ਮੀਜ਼ਲਸ, ਮਮਸ ਤੇ ਰੁਬੈਲਾ। ਉਹ ਇਹ ਕਹਿੰਦੇ ਆ ਕਿ ਸਾਨੂੰ ਹਰ ਇੱਕ ਨੂੰ ਤਿੰਨ ਦੀ ਲੋੜ ਨਹੀਂ ਆ, ਵੀ ਸਿਰਫ ਹਰ ਇੱਕ ਵਿਅਕਤੀ ਨੂੰ ਤੀਜੀ ਬੂਸਟਰ ਡੋਜ਼ ਦੀ ਲੋੜ ਨਹੀਂ ਹੈ। ਤੇ ਦੂਜੇ ਪਾਸੇ ਇਹ ਵੀ ਆ ਕਿ ਜੇ ਤੁਹਾਡੇ ਸਿਰਫ ਇੱਕ ਡੋਜ਼ ਹੀ ਲੱਗੀ ਆ ਤਾਂ ਹੋ ਸਕਦਾ ਉਹ ਵੀ ਸਫੀਸ਼ੀਐਂਟ ਨਾ ਹੋਵੇ, ਜ਼ਿਆਦਾ ਦੀ ਲੋੜ ਪਵੇ। ਹੁਣ ਉਹਦੇ ਲਈ ਉਹਨਾਂ ਨੇ ਕਿ ਦੱਸਿਆ ਕਿ ਜੇ ਤੁਸੀਂ ਉੱਨੀ ਸੌ ਸੱਤਰ ਤੇ ਅੱਸੀ ਦੇ ਵਿੱਚ, ਜੇ ਤਾਂ ਤੁਹਾਡਾ ਜਨਮ ਉੱਨੀ ਸੌ ਸੱਤਰ ਤੋਂ ਪਹਿਲਾਂ ਦਾ ਆ, ਫਿਰ ਤੁਹਾਨੂੰ ਲੋੜ ਨਹੀਂ ਹੈ, ਇੱਕ ਵੈਕਸੀਨ ਨਾਲ ਹੀ ਸਰਦਾ। ਜੇ ਤੁਹਾਡਾ ਜਨਮ ਸੱਤਰ ਤੋਂ ਅੱਸੀ ਦੇ ਵਿਚਕਾਰ ਹੋਇਆ ਆ, ਤੁਹਾਨੂੰ ਸੈਕੰਡ ਡੋਜ਼ ਦੀ ਲੋੜ ਪਊਗੀ। ਆਪਣਾ ਰੈਕੋਰਡ ਜ਼ਰੂਰ ਦੇਖੋ ਜਿੱਥੇ ਵੈਕਸੀਨ ਤੁਹਾਡੀ ਲੱਗੀ ਹੈ, ਜਿਹੜਾ ਰੈਕੋਰਡ ਆ। ਜੇ ਤੁਹਾਨੂੰ ਨਹੀਂ ਪਤਾ ਕਿ ਵੈਕਸੀਨ ਸਟੇਟਸ ਤੁਹਾਡਾ ਕੀ ਹੈ, ਆਪਣੇ ਡਾਕਟਰ ਨੂੰ ਜਾ ਕੇ ਪੁੱਛੋ। ਜੇ ਉਹ ਡਾਕਟਰ ਕੋਲੇ ਵੀ ਪਤਾ ਨਹੀਂ ਵੀ ਬੰਦਾ ਇੰਡੀਆ ਹੀ ਜਾਂ ਕੁਝ ਹੋਰ ਸੀਗਾ, ਆਪਣਾ ਜਿਹੜਾ ਉਹਦਾ ਟੈਸਟ ਚੈੱਕ ਟੈਸਟ ਕਰਾਓ, ਉਹਦੀ ਟੈਸਟ ਦੇ ਵਿੱਚੋਂ ਪਤਾ ਲੱਗ ਸਕਦਾ। ਜਿਹੜੇ ਪ੍ਰੋਟੈਕਟਡ ਕਿਹਨੂੰ ਕਿਹਾ ਜਾ ਰਿਹਾ ਕਿ ਜਿਹੜਾ ਵਿਅਕਤੀ ਦਾ ਜਨਮ ਉੱਨੀ ਸੌ ਸੱਤਰ ਤੋਂ ਪਹਿਲਾਂ ਹੋਇਆ, ਉਹ ਜਿਹੜੀ ਇਹਦੀ ਨੈਚੁਰਲ ਇਨਫੈਕਸ਼ਨ ਆ ਉਹਦੇ ਤੋਂ ਇਮਿਊਨ ਆ। ਜਿਹੜਾ ਉੱਨੀ ਸੌ ਸੱਤਰ ਤੇ ਅੱਸੀ ਦੇ ਵਿਚਕਾਰ ਜਨਮ ਹੋਇਆ, ਉਹਨੂੰ ਹੋ ਸਕਦਾ ਇੱਕ ਡੋਜ਼ ਦੀ ਲੋੜ ਪਵੇ, ਤੇ ਜਿਹੜੇ ਉੱਨੀ ਸੌ ਅੱਸੀ ਤੋਂ ਬਾਅਦ ਪੈਦਾ ਹੋਏ ਆ, ਉਹਨਾਂ ਨੂੰ ਲੱਗਦਾ ਕਿ ਦੋ ਡੋਜ਼ਸ ਦੀ ਲੋੜ ਪੈ ਸਕਦੀ ਆ ਸਕੂਲ ਦੇ ਵਿੱਚ ਜਾਂ ਜਦੋਂ ਉਹ ਬਚਪਨ ਦੇ ਵਿੱਚ ਨੇ। ਸੋ ਵੈਕਸੀਨ ਜਿਹੜੀ ਕੈਨੇਡਾ ਦੇ ਵਿੱਚ ਯੂਜ਼ ਕੀਤੀ ਜਾ ਰਹੀ ਹੈ, Canada M M R, measles, mumps, rubella, ਜਿਹੜੀ ਐਮ ਐਮ ਆਰ ਆ ਉਹ ਜਾਂ ਉਹਦੇ ਵਿੱਚ ਚਿਕਨ ਪੌਕਸ, ਉਹ ਦਿੱਤੀ ਜਾਂਦੀ ਹੈ। ਸਾਈਡ ਇਫੈਕਟ ਇਸ ਵੈਕਸੀਨ ਦੇ ਹੈਗੇ ਆ ਕਿ ਬਹੁਤ ਬਹੁਤ ਮਾਈਲਡ ਹੁੰਦੇ ਆ ਜੇ ਹੋਣ ਤਾਂ। ਇਹਦੇ ਬਾਰੇ ਮਿਸ ਇਨਫੋਰਮੇਸ਼ਨ ਬਹੁਤ ਆ, ਪਰ ਦੱਸਿਆ ਜਾ ਰਿਹਾ ਵੀ ਇਹ ਬਹੁਤ ਮਾਈਲਡ ਹੁੰਦੇ ਆ ਸਾਈਡ ਇਫੈਕਟ ਜੇ ਹੋਣ ਵੀ ਤਾਂ। ਮਤਲਬ ਤੁਹਾਡੀ ਬਾਂਹ ਦੁਖਦੀ ਰਹਿ ਸਕਦੀ ਹੈ ਜਿਹੜੀ ਬਾਂਹ ਦੇ ਉੱਤੇ ਤੁਸੀਂ ਟੀਕਾ ਲਵਾਇਆ। ਦੂਜੇ ਤੁਹਾਨੂੰ ਫੀਵਰ ਹੋ ਸਕਦਾ, ਰੈਸ਼ ਹੋ ਸਕਦੇ ਆ, ਕਈ ਵਾਰੀ ਜਿਹੜੇ ਸੀਰੀਅਸ ਅਲਰਜਿਕ ਰਿਐਕਸ਼ਨ ਆ ਉਹ ਵੀ ਹੋ ਜਾਂਦੇ, ਪਰ ਉਹਦੇ ਚਾਂਸ ਬਹੁਤ ਘੱਟ ਆ, ਇੰਨੀ ਜਲਦੀ ਨਹੀਂ ਉਹ ਹੁੰਦੇ। ਸੋ ਦੂਜਾ ਇਹ ਹੈਗਾ ਕਿ ਜਦੋਂ ਤੁਸੀਂ ਇਹ ਲਵਾ ਲੈਂਦੇ ਆ ਵੈਕਸੀਨ, ਉਹਦੇ ਤੋਂ ਬਾਅਦ ਵੀ ਚਾਂਸਸ ਆ ਕਿ ਤੁਹਾਨੂੰ ਮੀਜ਼ਲਸ ਹੋ ਸਕਦੀ ਹੈ। ਮੀਜ਼ਲਸ ਮਾਇਨੇ ਖਸਰਾ। ਸੋ ਤਿੰਨ ਸੌ ਬੰਦੇ ਨੇ ਜੇ ਲਵਾਈ ਆ, ਸੌ ਦੇ ਵਿੱਚੋਂ ਤਿੰਨ ਨੂੰ ਚਾਂਸ ਆ ਵੀ ਇਹ ਹੋ ਜਾਣਗੇ। ਪਰ ਜੇ ਇਹ ਹੋ ਜਵੇ, ਬਿਮਾਰੀ ਤਾਂ ਫਿਰ ਵੀ ਹੋ ਸਕਦੀ ਹੈ, ਪਰ ਉਸ ਬਿਮਾਰੀ ਦੇ ਨਾਲ ਫਿਰ ਜਿਹੜਾ ਉਹ ਮਾਈਲਡ ਹੋਊਗੀ ਬਿਮਾਰੀ, ਅਸਰ ਇੰਨਾ ਜ਼ਿਆਦਾ ਨਹੀਂ ਹੋਊਗਾ। ਮੀਜ਼ਲਸ ਜਿਹੜੀ ਆ ਉਹ ਖੰਘਣ ਦੇ ਨਾਲ, ਛਿੱਕ ਮਾਰਨ ਦੇ ਨਾਲ ਫੈਲਦੀ ਆ ਤੇ ਹਵਾ ਦੇ ਵਿੱਚ ਇਹ ਦੋ ਘੰਟੇ ਤੱਕ ਉਸੇ ਤਰੀਕੇ ਦੇ ਨਾਲ ਰਹਿ ਸਕਦੀ ਆ ਉਹਦੇ ਤੋਂ ਬਾਅਦ ਵੀ। ਜਿਹੜੀ ਕੈਨੇਡਾ ਦੇ ਵਿੱਚ ਮੀਜ਼ਲਸ ਆਊਟਬ੍ਰੇਕ ਆ, ਇੱਕ ਹਜ਼ਾਰ ਕੇਸਸ ਅਪ੍ਰੈਲ ਵੀਹ ਸੌ ਪੱਚੀ ਦੇ ਵਿੱਚ ਆ ਚੁੱਕੇ ਆ, ਤੇ ਜਿਹੜੀ ਇਹ ਨਿਊ ਬਰੰਸਵਿਕ ਤੋਂ ਲੈ ਕੇ ਕਈ ਪ੍ਰੋਵਿੰਸਸ, ਜਿਹਦੇ ਵਿੱਚ ਓਨਟਾਰੀਓ, ਅਲਬਰਟਾ, ਕੁਬੈਕ ਤੱਕ ਇਹਦਾ ਲਿੰਕ ਜਿਹੜਾ ਹੋ ਰਿਹਾ ਆ। ਪ੍ਰੋਟੈਕਸ਼ਨ ਇਹੀ ਹੈ ਕਿ ਵੈਕਸੀਨ ਲਵਾ ਲਓ। ਮੀਜ਼ਲਸ ਤੋਂ, ਖਸਰੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਵੈਕਸੀਨੇਸ਼ਨ। ਵੈਕਸੀਨੇਸ਼ਨ ਜਿਹੜੇ ਐਕਸਪਰਟ ਨੇ ਉਹ ਸਟਰੋਂਗਲੀ ਰੈਕਮੈਂਡ ਕਰ ਰਹੇ ਆ, ਭਾਵੇਂ ਕਿ ਇਹਦੇ ਸਾਰੇ ਕੁਝ ਦੇ ਵਿੱਚ ਮਿਸ ਇਨਫੋਰਮੇਸ਼ਨ ਵੀ ਆ, ਲੋਕ ਗਲਤ ਜਾਣਕਾਰੀਆਂ ਵੀ ਸਾਂਝੀਆਂ ਕਰ ਰਹੇ ਆ, ਪਰ ਵੈਕਸੀਨ ਜਿਹੜੀ ਆ ਉਹ ਇਹਦਾ ਬੈਸਟ ਹੱਲ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਜਿਹੜਾ ਫੈਸਟੀਵਲ ਹੋਇਆ ਸੀ ਵੈਨਕੂਵਰ ਦੇ ਵਿੱਚ ਤੇ ਉੱਥੇ ਟ੍ਰੈਜੇਡੀ ਹੋਈ, ਗਿਆਰਾਂ ਲੋਕਾਂ ਦੀ ਮੌਤ ਹੋਈ, ਇੱਕ ਬਹੁਤ ਦਰਦਨਾਕ ਹਾਦਸਾ ਵਾਪਰਿਆ। ਹੁਣ ਵੈਨਕੂਵਰ ਦੇ ਇਸ ਅਟੈਕ ਤੋਂ ਬਾਅਦ ਜਿਹਦੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋਈ ਹੈ, ਜਿਹੜੇ ਇਵੈਂਟ ਆਰਗੇਨਾਈਜ਼ਰਸ ਨੇ ਪੂਰੇ ਕੈਨੇਡਾ ਦੇ ਵਿੱਚ, ਉਹ ਜਿਹੜੀ ਸਿਕਿਉਰਿਟੀ ਪਲਾਨ ਆ ਉਹਨੂੰ ਰੀਚੈੱਕ ਕਰ ਰਹੇ ਆ ਕਿ ਜਿਹੜਾ ਭਵਿੱਖ ਦੇ ਵਿੱਚ ਕੋਈ ਵੀ ਜਿਹੜਾ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਸੋ ਇਹ ਬੜਾ ਟ੍ਰੈਜੇਡਿਕ ਸੀਗਾ ਕਿਉਂਕਿ ਕੈਨੇਡਾ ਦੇ ਵਿੱਚ ਇੱਦਾਂ ਵਾਪਰਦਾ ਨਹੀਂ। ਆਮ ਹੀ ਲੋਕ ਸਟਰੀਟ ਦੇ ਉੱਤੇ ਫੈਸਟੀਵਲਸ ਹੁੰਦੇ ਆ, ਬੜਾ ਕੁਝ ਹੁੰਦਾ ਹੈ ਤੇ ਉਹ ਐਸੇ ਤਰੀਕੇ ਦੇ ਨਾਲ ਹੁੰਦੇ ਰਹਿੰਦੇ ਆ। ਤੁਸੀਂ ਦੇਖੋ ਨਗਰ ਕੀਰਤਨ ਕਿੰਨੇ ਹੁੰਦੇ ਆ। ਸਰੀ ਦੇ ਵਿੱਚ ਜਿਹੜਾ ਨਗਰ ਕੀਰਤਨ ਹੁੰਦਾ, ਉਹਦੇ ਉੱਤੇ ਉਹਨਾਂ ਨੇ ਜਿੱਥੇ ਵੀ ਜਿਹੜੀਆਂ ਸਟਰੀਟ ਤੋਂ ਐਂਟਰੀ ਹੁੰਦੀ ਹੈ ਜਾਂ ਐਲੀਜ਼ ਤੋਂ ਐਂਟਰੀ ਹੈ ਅੰਦਰਲੇ ਵਾਲੇ ਪਾਸੇ ਐਲੀਆਂ ਤੋਂ, ਉਹ ਸਾਰੇ ਉੱਤੇ ਮਿੱਟੀ ਦੇ ਭਰ ਕੇ ਡੰਪ ਟਰੱਕ ਖੜੇ ਕੀਤੇ ਹੁੰਦੇ ਆ।
ਉਹਦਾ ਮਕਸਦ ਇਹ ਹੁੰਦਾ ਕਿ ਕਿ ਜੇ ਕੋਈ ਬੰਦਾ ਵੱਡਾ ਟਰੱਕ ਲੈ ਕੇ ਵੀ ਆ ਜਾਵੇ ਭੀੜ ਦੇ ਉੱਤੇ, ਉਹ ਚਾਹ ਕੇ ਵੀ ਭੀੜ ਦੇ ਵਿੱਚ ਨਾ ਜਾ ਸਕੇ। ਨਹੀਂ ਤਾਂ ਤੁਸੀਂ ਇਮੇਜਿਨ ਕਰਕੇ ਦੇਖੋ ਵੀ ਜੇ ਕੋਈ ਬੰਦਾ ਇਹ ਹਰਕਤ ਕਰਦਾ ਹੈ ਤਾਂ ਉਹਦਾ ਨੁਕਸਾਨ ਕਿੰਨਾ ਹੋਣਾ, ਜੋ ਕੁਛ ਇਸ ਫੈਸਟੀਵਲ ਦੇ ਵਿੱਚ ਹੋਇਆ। ਹੁਣ ਇਸ ਫੈਸਟੀਵਲ ਤੋਂ ਬਾਅਦ ਸਾਰੇ ਹੀ ਸੋਚਣ ਲੱਗ ਪਏ, ਮਤਲਬ ਇੱਕ ਫੈਸਟੀਵਲ ਸਟਰੀਟ ਦੇ ਉੱਤੇ ਹੋ ਰਿਹਾ, ਸਟਰੀਟ ਬੰਦ ਆ, ਉਹ ਸਟਰੀਟ ਦੇ ਵਿੱਚ ਜਿੰਨੀਆਂ ਐਂਟਰੀਜ਼ ਆ ਰਹੀਆਂ ਉਹ ਸਾਰਿਆਂ ਦੇ ਉੱਤੇ ਡੰਪ ਟਰੱਕ ਮਿੱਟੀ ਦੇ ਕਈ ਵਾਰੀ ਦੋ ਦੋ ਭਰੇ ਹੁੰਦੇ ਆ, ਵੀ ਕੋਈ ਵਿਅਕਤੀ ਲਿਆ ਕੇ ਜ਼ੋਰ ਦੀ ਹਿੱਟ ਵੀ ਕਰੇ ਤੇ ਉਹ ਹਿੱਲ ਨਾ ਸਕੇ, ਉੱਥੋਂ ਮੂਵ ਨਾ ਹੋ ਸਕੇ। ਹੁਣ ਇਹ ਚਲੋ ਸਰੀ ਨਗਰ ਕੀਰਤਨ ਦੀ ਤਾਂ ਆਪਾਂ ਉਦਾਹਰਨ ਲੈ ਲਈ ਹੈ, ਇਹੀ ਕੁਛ ਹੁਣ ਬਾਕੀ ਇਵੈਂਟਸ ਦੇ ਵਿੱਚ ਵੀ ਹੋਣ ਜਾ ਰਿਹਾ। ਜਿਹੜਾ ਇਹ ਸਾਰਾ ਕੁਛ ਆ, ਬੀਸੀ ਦੇ ਪ੍ਰੀਮੀਅਰ ਨੇ ਕਿਹਾ ਆ ਕਿ ਸੇਫਟੀ ਰਿਵਿਊ ਕੀਤਾ ਜਾਵੇ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਆ ਕਿ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਤੇ ਭਾਵੇਂ ਇਹ ਸ਼ੁਰੂ ਹੋ ਰਹੀ ਆ ਕਿ ਜਿਹੜੇ ਦੂਜੇ ਰੀਜਨ ਹੈਗੇ ਆ ਜਿਨ੍ਹਾਂ ਦੇ ਵਿੱਚ ਫੈਸਟੀਵਲ ਸੇਫਟੀ ਨੂੰ ਕਿੱਦਾਂ ਇਨਸ਼ੋਰ ਕੀਤਾ ਜਾ ਸਕਦਾ। ਸੋ ਪਬਲਿਕ ਕੌਨਫੀਡੈਂਸ ਡੇਵਿਡ ਈਬੀ ਇਹ ਕਹਿ ਰਹੇ ਆ ਕਿ ਸਾਨੂੰ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਨੂੰ ਮਤਲਬ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਪਊਗਾ ਵੀ ਕੁਝ ਨਹੀਂ ਹੁੰਦਾ, ਤੁਸੀਂ ਆਹ ਸਮਰ ਦੇ ਵਿੱਚ ਬਾਹਰ ਨਿਕਲਦੇ ਵੀ ਆ ਤਾਂ ਕੋਈ ਗੱਲਬਾਤ ਨਹੀਂ। ਵਿਕਟੋਰੀਆ ਡੇ ਆ ਰਿਹਾ, ਵਿਕਟੋਰੀਆ ਡੇ ਪਰੇਡ ਦੇ ਬਾਰੇ ਅਲਰਟ ਆ। ਜਿਹੜੇ ਆਰਗੇਨਾਈਜ਼ਰ ਨੇ ਵਿਕਟੋਰੀਆ ਡੇ ਪਰੇਡ ਦੇ, ਉਹਨਾਂ ਨੇ ਪੁਲਿਸ ਦੇ ਨਾਲ ਕੰਟੈਕਟ ਕੀਤਾ ਕਿ ਸਾਨੂੰ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੱਸਿਆ ਜਾਵੇ ਕਿ ਅਸੀਂ ਹੋਰ ਕੀ ਕਰ ਸਕਦੇ ਹਾਂ ਕਿ ਸਾਡੇ ਜਿਹੜੇ ਜ਼ਿਆਦਾ ਵਹੀਕਲ ਬੈਰੀਕੇਡਸ ਲਾਏ ਜਾਣਗੇ। ਮਤਲਬ ਉਹਨੂੰ ਤੁਸੀਂ ਦੇਖਿਆ ਹੋਣਾ ਕਈ ਵਾਰੀ ਪੁਲਿਸ ਦੀ ਕਾਰ ਖੜ੍ਹੀ ਹੁੰਦੀ ਹੈ ਉੱਥੇ ਬੰਦ ਕਰਕੇ ਉਹਨੂੰ ਵੀ ਉੱਥੇ ਹੋਰ ਬੈਰੀਕੇਡ ਜਿਹੜੇ ਵਹੀਕਲ ਬੈਰੀਕੇਡ ਲਾਏ ਜਾਣ। ਦੂਜਾ ਇਹ ਹੈ ਕਿ ਸਿਕਿਉਰਿਟੀ ਮਹਿੰਗੀ ਬਹੁਤ ਪੈਂਦੀ ਹੈ। ਇੱਕ ਈਵੈਂਟ ਜਦੋਂ ਹੁੰਦਾ ਨਾ ਕੋਈ, ਮੰਨ ਲਓ ਕੋਈ ਨਗਰ ਕੀਰਤਨ ਨਹੀਂ ਆਰਗੇਨਾਈਜ਼ ਕੀਤਾ ਜਾਂਦਾ, ਉਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਬਜਟ ਦਾ ਹਿੱਸਾ ਆ ਸਿਕਿਉਰਿਟੀ ਦੇ ਵਿੱਚ ਜਾਂਦਾ। ਜੇ ਤੁਸੀਂ ਕੋਈ ਈਵੈਂਟ ਆਰਗੇਨਾਈਜ਼ ਕਰ ਰਹੇ ਆ, ਪਝੱਤਰ ਪਰਸੈਂਟ ਇਹਦਾ ਬਜਟ ਉਹ ਸੇਫਟੀ ਰਿਸਕ ਨੂੰ ਮੈਨੇਜ ਕਰਨ ਦੇ ਉੱਤੇ ਲੱਗ ਜਾਂਦਾ। ਕਰਾਊਡ ਕੰਟਰੋਲ ਵੀ ਹੈ ਇਹਦੇ ਵਿੱਚ, ਐਮਰਜੈਂਸੀ ਪਲੈਨਿੰਗ ਵੀ ਹੈ ਇਹਦੇ ਵਿੱਚ। ਕੈਨੇਡਾ ਦੇ ਵਿੱਚ ਹੁਣ ਜਿੰਨੇ ਵੀ ਫੈਸਟੀਵਲ ਲੀਡਰਸ ਨੇ ਜਾਂ ਜਿਹੜੇ ਵੀ ਫੈਸਟੀਵਲ ਕਰਾਉਣਾ ਚਾਹੁੰਦੇ ਆ, ਉਹ ਸਾਰੇ ਹੀ ਫਸੇ ਪਏ ਆ, ਉਹਨਾਂ ਨੂੰ ਸਮਝ ਨਹੀਂ ਆਉਂਦਾ ਕੀ ਕੀ ਕਰਿਆ ਜਾਵੇ। ਤੇ ਇਹਦੇ ਵਿੱਚ ਉਹ ਮਤਲਬ ਹੁਣ ਦੁਬਾਰਾ ਸਾਰਾ ਕੁਝ ਦੇਖ ਰਹੇ ਆ ਕਿ ਸੇਫਟੀ ਜਾਂ ਜਿਹੜੀਆਂ ਦੂਜੀਆਂ ਚੀਜ਼ਾਂ ਉਹ ਕਿਸ ਤਰੀਕੇ ਦੇ ਨਾਲ ਦੇਖੀਆਂ ਜਾ ਸਕਦੀਆਂ। ਇੰਸ਼ੋਰਰ ਜਿਹੜੇ ਆ ਉਹ ਵੀ ਜ਼ਿਆਦਾ ਸੇਫਟੀ ਚਾਹੁੰਦੇ ਆ, ਕਿਉਂਕਿ ਹਰ ਇੱਕ ਇਵੈਂਟ ਦਾ ਇੰਸ਼ੋਰੈਂਸ ਹੁੰਦਾ, ਉੱਥੇ ਹੁਣ ਉਹ ਜ਼ਿਆਦਾ ਸੇਫਟੀ ਚਾਹੁੰਦੇ ਆ ਤੇ ਉੱਥੇ ਵੀ ਅਸਰ ਪਊਗਾ। ਔਰ ਦੂਜੀ ਗੱਲ ਆ ਕਿ ਜਿਹੜੇ ਇਵੈਂਟਸ ਨੇ ਮਹਿੰਗੇ ਬਹੁਤ ਹੋ ਰਹੇ ਆ, ਸਿਕਿਉਰ ਮਤਲਬ ਇਵੈਂਟ ਕਰਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਹਿੰਗਾ ਹੋ ਰਿਹਾ। ਟੋਰਾਂਟੋ ਨੇ ਸਪੈਸ਼ਲ ਫੰਡਿੰਗ ਦਿੱਤੀ ਆ ਪਿਛਲੇ ਸਾਲ, ਇਹਨਾਂ ਨੇ ਇੱਕ ਵਨ ਟਾਈਮ ਗ੍ਰਾਂਟ ਦਿੱਤੀ ਸੀ ਲਾਸਟ ਈਅਰ, ਜਿਹੜੇ ਹਾਲ ਆਪਣੇ ਆਰਗੇਨਾਈਜ਼ਰ ਹੈਗੇ ਨੇ ਉਹਨਾਂ ਦੀ ਹੈਲਪ ਕਰਨ ਦੇ ਲਈ, ਸੇਫਟੀ ਸਰਵਿਸਿਜ਼ ਦੇ ਲਈ, ਜਿੱਦਾਂ ਐਂਬੂਲੈਂਸ ਦਿੱਤੀਆਂ ਜਾ ਸਕਦੀਆਂ, ਫਾਇਰ ਦਿੱਤੀ ਜਾ ਸਕਦੀ ਆ, ਜਾਂ ਜਿਹੜੀ ਆ ਕੋਈ ਵੀ ਐਂਟੀ ਵਹੀਕਲ ਬੈਰੀਅਰਸ ਨੇ ਉਹ ਲਾਏ ਜਾ ਸਕਦੇ ਆ। ਭਾਵੇਂ ਕਿ ਚਿੰਤਾ ਵਾਲੀ ਗੱਲ ਆ, ਪਰ ਭਵਿੱਖ ਦੇ ਵਿੱਚ ਕੀ ਹੋਣਾ ਆ ਇਹ ਇਸ ਵੇਲੇ ਆ ਜਿਹੜਾ ਵੱਡਾ ਕੰਸਰਨ ਆ। ਸੋ ਸੇਫਟੀ ਨੂੰ ਲੈ ਕੇ ਲਗਭਗ ਸਾਰੀਆਂ ਥਾਵਾਂ ਦੇ ਉੱਤੇ ਹੀ ਜਿਹੜੀ ਚਿੰਤਾ ਕੀਤੀ ਜਾ ਰਹੀ ਹੈ।
ਅਗਲੀ ਗੱਲਬਾਤ ਦੋਸਤੋ, ਬੀਸੀ ਦੇ ਵਿੱਚ ਜਿਹੜਾ ਵੀਹ ਸੌ ਤੀਹ ਤੱਕ ਇੱਕ ਕਲਾਈਮੇਟ ਟਾਰਗੇਟ ਸੈੱਟ ਕੀਤਾ ਗਿਆ। ਆਪਾਂ ਸਾਰੇ ਜਾਣਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਕੋਲਾ, ਤੇਲ, ਪੈਟਰੋਲ, ਗੈਸ, ਇਹ ਸਾਰਾ ਕੁਝ ਖਤਮ ਹੋਣਾ ਹੈ। ਜਿਹੜੀਆਂ ਇਲੈਕਟ੍ਰਿਕ ਵਹੀਕਲਸ ਆ ਉਹ ਆ ਜਾਣੇ। ਉਹਨੂੰ ਹੁਣ ਫੇਜ਼ ਆਊਟ ਕਿੱਦਾਂ ਹੋਣਾ ਉਹਨੇ? ਇਹ ਜਿਹੜੇ ਸਾਰੇ ਆ, ਇੱਦਾਂ ਤਾਂ ਹੈ ਨਹੀਂ ਵੀ ਅੱਜ ਹੀ ਅਨਾਉਂਸ ਕਰ ਦੇਣਗੇ ਬੰਦ ਕਰਨ ਨੂੰ। ਇਹਦੇ ਲਈ ਉਹਨਾਂ ਨੇ ਟਾਰਗੇਟ ਸੈੱਟ ਕੀਤੇ ਆ ਵੀ ਆਹ ਟਾਰਗੇਟ ਵੀਹ ਸੌ ਤੀਹ ਤੱਕ ਅਸੀਂ ਅਚੀਵ ਕਰਨਾ ਆਹ, ਫਿਰ ਚਾਲੀ ਤੱਕ ਆ, ਇੱਦਾਂ ਇਸ ਤਰੀਕੇ ਦੇ ਨਾਲ। ਹੁਣ ਬੀਸੀ ਸਰਕਾਰ ਨੇ ਜਿਹੜੇ ਟਾਰਗੇਟ ਸੈੱਟ ਕੀਤੇ ਸੀ, ਇਹ ਉਹਨਾਂ ਤੱਕ ਪਹੁੰਚਣ ਦੇ ਵਿੱਚ ਫੇਲ ਹੋ ਗਈ ਆ। ਜਿਹੜੀ ਇਹਦਾ ਗੋਲ ਆ, ਉਹਦੇ 'ਚ ਸੀਗਾ ਕਿ ਜਿਹੜੀ ਐਮਿਸ਼ਨ ਆ, ਜਿਹੜਾ ਇਹ ਹਾਨੀਕਾਰਕ ਗੈਸਾਂ ਨਿਕਲਦੀਆਂ, ਇਹਨੂੰ ਚਾਲੀ ਪਰਸੈਂਟ ਤੱਕ ਘੱਟ ਕਰਨਾ ਵੀਹ ਸੌ ਤੀਹ ਤੱਕ, ਇਹਨੂੰ ਦੋ ਹਜ਼ਾਰ ਸੱਤ ਦੇ ਲੈਵਲ ਨਾਲ ਜਦੋਂ ਇਹਦਾ ਮੁਕਾਬਲਾ ਕਰਦੇ ਆ, ਤੇ ਚਾਲੀ ਪਰਸੈਂਟ ਘੱਟ ਕਰਨਾ ਸੀ ਤੇ ਐਕਸਪਰਟ ਕਹਿੰਦੇ ਆ ਕਿ ਵੀਹ ਪਰਸੈਂਟ ਹੋਇਆ ਸਿਰਫ। ਇਹਦਾ ਮਤਲਬ ਇਹ ਆ ਕਿ ਜਿੰਨਾ ਪਲਾਨ ਕੀਤਾ ਸੀ ਓਨਾ ਨਹੀਂ ਹੋ ਰਿਹਾ। ਜਿਹੜੀਆਂ ਕਲਾਈਮੇਟ ਰਿਪੋਰਟਸ ਨੇ ਉਹ ਡਿਲੇ ਹੋਈਆਂ ਨੇ। ਵੀਹ ਸੌ ਚੌਵੀ ਦੀ ਕਲਾਈਮੇਟ ਚੇਂਜ ਅਕਾਊਂਟੇਬਿਲਿਟੀ ਰਿਪੋਰਟ ਆ, ਉਹ ਆ ਜਾਣੀ ਚਾਹੀਦੀ ਸੀ ਪਿਛਲੀ ਫਾਲ ਦੇ ਵਿੱਚ, ਪਰ ਕਿਉਂਕਿ ਇਲੈਕਸ਼ਨ ਆ ਗਈ ਵਿੱਚ, ਇਸ ਕਰਕੇ ਉਹ ਡਿਲੇ ਹੋਈ ਪਈ ਹੈ। ਜਿਹੜਾ ਇਹ ਐਮਿਸ਼ਨ ਆ, ਮਤਲਬ ਹਾਨੀਕਾਰਕ ਗੈਸਾਂ ਜਾਂ ਕਹਿ ਲਓ ਕਿ ਜਿਹੜਾ ਜਿਹੜਾ ਪ੍ਰਦੂਸ਼ਣ ਆ, ਇਹ ਸਾਰਾ ਕੁਝ ਇਹਦੇ ਉੱਤੇ ਵੀ ਫਰਕ ਪੈ ਰਿਹਾ। ਜਿਹੜਾ ਇਹਦਾ ਐਮਿਸ਼ਨ ਆ, ਇਹ ਵਧਣਾ ਤਾਂ ਘਟ ਗਿਆ, ਪਰ ਇਹਦੇ ਉੱਤੇ ਦੂਜੀਆਂ ਚੀਜ਼ਾਂ ਦਾ ਅਸਰ ਪੈ ਰਿਹਾ। ਜਿਹੜੀ ਐਮਿਸ਼ਨ ਦਾ ਮਤਲਬ ਲੈਵਲਡ ਆਫ ਤਾਂ ਹੋ ਗਿਆ, ਮਤਲਬ ਇਹ ਆ ਕਿ ਇਹ ਉੱਤੇ ਨਹੀਂ ਜਾ ਰਿਹਾ ਹੋਰ ਜ਼ਿਆਦਾ, ਪਰ ਜਿਹੜੀ ਪੋਪੂਲੇਸ਼ਨ ਦੇ ਕਰਕੇ ਇਕਨੋਮੀ ਭਾਵੇਂ ਗਰੋ ਹੋ ਰਹੀ ਹੈ। ਸੋ ਖਾਸ ਤੌਰ ਦੇ ਉੱਤੇ ਜਿਹੜੀ ਐਮਿਸ਼ਨ ਪਰ ਪਰਸਨ ਐਮਿਸ਼ਨ ਆ, ਇੰਪਰੂਵ ਹੋ ਰਹੀ ਹੈ, ਉਹ ਇੱਕੀ ਪਰਸੈਂਟ ਥੱਲੇ ਚਲੇ ਗਈ ਹੈ, ਜਿਹੜੀ ਕਿ ਆਪਣੇ ਗੋਲ ਦੇ ਬਹੁਤ ਨੇੜੇ ਆ। ਪਰ ਜਿਹੜੀ ਜਿਹੜੀ emission per dollar of G D P ਜਿਹੜੀ, ਉਹ ਵੀ ਡਾਊਨ ਆਈ ਹੈ, ਜੇਕਰ ਇਹਨੂੰ ਉਸ ਹਿਸਾਬ ਦੇ ਨਾਲ ਜੋੜ ਕੇ ਵੀ ਦੇਖਿਆ ਜਾਵੇ ਤਾਂ। ਜਿਹੜੀ ਇਸ ਸਾਰੇ ਕੁਛ ਦੇ ਵਿੱਚ ਜਿਹੜੀ ਐਮਿਸ਼ਨ ਆ ਜਿਹੜਾ ਇਹ, ਉਹ ਤੀਹ ਪਰਸੈਂਟ ਤੱਕ ਥੱਲੇ ਚਲੇ ਗਿਆ। ਇਹ ਵੀ ਇੱਕ ਬਹੁਤ ਵੱਡਾ ਇਹਦੇ ਵਿੱਚ ਫਰਕ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇੱਕ ਵੱਡਾ ਫਰਕ ਆ। ਟਰਾਂਸਪੋਰਟੇਸ਼ਨ ਇੱਕ ਬਹੁਤ ਵੱਡੀ ਪ੍ਰੋਬਲਮ ਆ ਐਮਿਸ਼ਨ ਦੀ। ਜਿਹੜੀ ਟਰਾਂਸਪੋਰਟੇਸ਼ਨ ਜਿੱਦਾਂ ਕਾਰਾਂ ਆ ਜਾਂ ਟਰੱਕ ਨੇ, ਉਹ ਅਠਾਰਾਂ ਪਰਸੈਂਟ ਤੋਂ ਉੱਤੇ ਗਈ ਹੈ ਦੋ ਹਜ਼ਾਰ ਸੱਤ ਨਾਲੋਂ। ਓਵਰਆਲ ਜਿਹੜੀ ਪ੍ਰੋਗਰੈਸ ਨੂੰ ਸਲੋ ਕੀਤਾ। ਈਵੀ ਰਿਬੇਟ ਪੌਜ਼ ਕੀਤਾ ਗਿਆ। B C electric vehicle rebate program ਜਿਹੜਾ ਆ, ਉਹ ਪੰਦਰਾਂ ਮਈ ਵੀਹ ਸੌ ਪੱਚੀ ਤੋਂ ਪੌਜ਼ ਹੋ ਜਾਣਾ। ਵੀ ਇਹ ਜਿਹੜਾ ਇੱਕ ਹੁਣ ਇਹ ਇੱਕ ਹੋਰ ਮਤਲਬ ਵੱਡੀ ਸਮੱਸਿਆ ਆ ਇਹ ਸਾਰੇ ਕੁਛ ਦੇ ਵਿੱਚ। ਦੂਜਾ ਇਹ ਆ ਕਿ ਜਿਹੜੇ ਮਿਨਿਸਟਰ ਐਡਰੀਅਨ ਡਿਕਸ ਨੇ, ਉਹਨਾਂ ਨੇ ਇਹ ਕਿਹਾ ਕਿ ਸਾਡੇ ਕੋਲ ਕੋਈ ਵੀ ਸ਼ਾਰਟ ਟਰਮ ਸੋਲੂਸ਼ਨ ਨਹੀਂ ਹੈ ਇਸ ਚੀਜ਼ ਦਾ, ਜਿਹੜੀ ਐਮਿਸ਼ਨ ਪ੍ਰੋਬਲਮ ਆ ਇਹਨੂੰ ਹੱਲ ਕਰਨ ਦੇ ਲਈ। ਗ੍ਰੀਨ ਪਾਰਟੀ ਕ੍ਰਿਟਿਸਾਈਜ਼ ਕਰ ਰਹੀ ਹੈ ਸਰਕਾਰ ਨੂੰ ਤੇ ਜਿਹੜੀ ਦੀ ਜਿਹੜੀ ਇਸ ਮਾਮਲੇ ਦੇ ਵਿੱਚ, ਤੇ ਇਹ ਮਤਲਬ ਬਹੁਤ ਜ਼ਿਆਦਾ ਇਹਦਾ ਅਸਰ ਇਹ ਸਾਰੇ ਕੁਛ ਦੇ ਉੱਤੇ ਪੈ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਟਾਰਗੇਟ ਤੱਕ ਪਹੁੰਚਦੇ ਆ ਜਾਂ ਨਹੀਂ। ਅਗਲੀ ਦੋਸਤੋ ਗੱਲਬਾਤ, ਇਲੈਕਸ਼ਨ ਕੈਨੇਡਾ ਨੇ ਜਿਹੜੇ ਹੁਣ ਅਨੁਮਾਨ ਲਾ ਕੇ ਦੱਸੇ ਆ, ਉਹ ਸਾਰੇ ਕੁਝ ਫੈਡਰਲ ਚੋਣਾਂ ਦੇ ਵਿੱਚ ਉੱਨੀ ਪੁਆਇੰਟ ਪੰਜ ਮਿਲੀਅਨ ਲੋਕਾਂ ਨੇ ਆਪਣੀਆਂ ਵੋਟਾਂ ਦਾ ਜਿਹੜਾ ਇਸਤੇਮਾਲ ਕੀਤਾ। ਇਹਦਾ ਮਤਲਬ ਇਹ ਆ ਕਿ ਉਣਾਸੀ ਪਰਸੈਂਟ ਦੇ ਨੇੜੇ VOTING ਹੋਈ ਆ। VOTING ਵਿੱਚ ਬਹੁਤ ਜ਼ਿਆਦਾ ਵਾਧੇ ਦੀ ਉਮੀਦ ਸੀਗੀ ਕਿ ਕਾਫੀ ਜ਼ਿਆਦਾ ਵਾਧਾ ਹੋਊਗਾ ਇਹ ਜਿਹੜੀ ਆ, ਪਰ ਫਿਰ ਵੀ ਜਿਹੜਾ ਉੱਨੀ ਸੌ ਅਠਵੰਜਾ ਦਾ ਰਿਕਾਰਡ ਸੀ ਉਹਨੂੰ ਪਾਰ ਨਹੀਂ ਕਰ ਸਕੀ। ਉਦੋਂ ਉਣਾਸੀ ਪੁਆਇੰਟ ਚਾਰ ਪਰਸੈਂਟ ਜਿਹੜੀ VOTING ਆ ਉਹ ਹੋਈ ਸੀ। ਸੋ ਇਸ ਵਾਰ ਅਠਾਸੀ ਪੁਆਇੰਟ ਛੇ ਪੰਜ ਫੀਸਦੀ VOTING ਤੇ ਜਿਹੜੀ ਉੱਨੀ ਸੌ ਤਰਾਨਵੇਂ ਦੀਆਂ ਫੈਡਰਲ ਚੋਣਾਂ ਤੋਂ ਬਾਅਦ ਜਿਹੜੀ ਸਭ ਤੋਂ ਵਧੀਆ ਮੰਨੀ ਜਾ ਰਹੀ ਹੈ, ਜਿੱਥੇ ਕਿ ਉਣਾਸੀ ਪੁਆਇੰਟ ਛੇ ਪਰਸੈਂਟ VOTING ਜਿਹੜੀ ਹੋਈ ਸੀ। ਇਲੈਕਸ਼ਨ ਕੈਨੇਡਾ ਦਾ ਕਹਿਣਾ ਆ ਕਿ ਜਿਹੜੀ ਚੋਣਾਂ ਵਾਲੇ ਦਿਨ ਗਿਆਰਾਂ ਮਿਲੀਅਨ ਲੋਕਾਂ ਨੇ ਪੋਲਿੰਗ ਸਟੇਸ਼ਨ ਜਾਂ ਆਪਣੇ ਜਿਹੜੇ ਲੌਂਗ ਟਰਮ ਕੇਅਰ ਜਾਂ ਉੱਥੇ ਜਾ ਕੇ ਵੋਟ ਪਾਈ ਆ। ਸੱਤ ਪੁਆਇੰਟ ਤਿੰਨ ਮਿਲੀਅਨ ਕੈਨੇਡੀਅਨ ਜਿਹੜੇ ਨੇ ਐਡਵਾਂਸ ਪੋਲ ਦੇ ਵਿੱਚ ਵੋਟ ਪਾਈ ਆ। ਇੱਕ ਪੁਆਇੰਟ ਦੋ ਮਿਲੀਅਨ ਜਿਹੜੇ ਨੇ ਉਹਨਾਂ ਨੇ ਜਿਹੜਾ ਵਿਸ਼ੇਸ਼ ਬੈਲਟ ਆ, ਸਪੈਸ਼ਲ ਬੈਲਟ ਆ, ਉਹਦੇ ਨਾਲ ਵੋਟ ਪਾਈ ਆ। ਉਹ ਕਹਿੰਦੇ ਕਿ ਇਲੈਕਸ਼ਨ ਕੈਨੇਡਾ ਜਿਹੜਾ ਆ ਉਹ ਮਤਲਬ ਪੋਪੂਲੇਸ਼ਨ ਦਾ ਡਾਟਾ ਇਕੱਠਾ ਨਹੀਂ ਕਰਦਾ, ਇਸ ਕਰਕੇ ਇਹ ਸਪਸ਼ਟ ਨਹੀਂ ਹੋਇਆ ਕਿ ਕਿਹੜੇ ਲੋਕਾਂ ਨੇ ਵੋਟ ਪਾਈ ਹੈ ਜਾਂ ਕੀ ਹੈ। ਪਰ ਏਜੰਸੀ ਨੇ ਇਹ ਦੱਸਿਆ ਕਿ ਚੋਣਾਂ ਤੋਂ ਬਾਅਦ ਇਹ ਸਰਵੇਖਣ ਇਹ ਦੱਸ ਸਕਦੇ ਆ ਕਿ ਜਿਹੜੇ ਕਿਸ ਕਿਸਮ ਦੀਆਂ ਲੋਕਾਂ ਨੂੰ ਅੜਚਣਾਂ ਦਾ ਸਾਹਮਣਾ ਕਰਨਾ ਪਿਆ, ਜਿਹੜਾ ਭਵਿੱਖ ਦੇ ਵਿੱਚ ਨਾ ਕਰਨਾ ਪਵੇ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।